ਬਾਲੀ ਬਾਲੀ ਹੋ ਜਾਓ ਪ੍ਰੇਮੀ ਪਾਜੀ ਜੀ ਮਿਲੂਗਾ ਕੋਈ ਮੁਰਤ ਬੁਲਾ ਗੰਦੀ ਸਰਕਾਰ ਬਹੁਤ ਗੰਦੀ ਸਰਕਾਰ ਕਿਨੇ ਕਾਰੇ ਪੜੇ ਜਾ ਵੋਟਾਂ ਕੈਂਸਲ ਕਰੋ ਨਹੀਂ ਸਾਰੇ ਨੇ ਫਾਰਮ ਭਰਨ ਦੋ ਜੇ ਫਾਰਮ ਦਿੰਦੇ ਹੋ ਤਾਂ ਬਾੜਦੇ ਕਿਉਂ ਆ ਵੋਟਾਂ ਕਿਉਂ ਬੁਆਰ ਰੋ ਤੁਸੀਂ ਕਿਨੇ ਪਾੜੇ ਤੁਹਾਡੇ ਕਾਰੇ 31 ਨੰਬਰ ਵਾਲੇ ਕਿਹੜੀ ਪਾਰਟੀ ਤੁਹਾਡੀ ਭਾਜਪਾ ਪਾਰਟੀ ਕਿਨੇ ਪਾੜੇ ਤੁਹਾਡੇ ਕਾਰੇ ਰਮਾਲ ਬੰਨਿਆ ਨੇ ਰਮਾਲ ਬੰਨ ਕੇ ਮੇਰੀ ਫਾਈਲ ਫੜ ਕੇ ਪਾਰਤੀ ਅੰਦਰ ਹਾਂਜੀ ਫੇਰਾ نیچے ਆਇਆ ਨੀਚੇ ਕੇ ਪੱਜ ਗਿਆ ਐਨਨ ਮੈਂ ਵੀਡੀਓ ਬਣਾਉਣ ਲੱਗੀ ਐਨਨ ਫਟਾਫਟ ਪੱਜ ਗਈ ਨਹੀਂ ਇਹ ਪੁਲਿਸ ਨੇ ਅੰਦਰ ਮਾਰੇ ਹੋਏ ਨੇ ਬੰਦੇ ਜਿਹੜੇ ਰਮਾਲ ਬੰਨ ਕੇ ਅੰਦਰ ਵੀ ਅੰਦਰ ਵੀ ਹੈਗੀ ਐ ਪੁਲਿਸ ਵੀ ਹੈਗੀ ਕੋਈ ਆਪਕ ਸੀਵਲ ਸੀਗਾ ਮੈਨੂੰ ਨਹੀਂ ਪਤਾ ਵੀ ਇਹ ਪੁਲਿਸ ਵਾਲਾ ਸੀ ਜਾਂ ਚਾੜੂ ਜਾਂ ਬੰਦਾ ਸੀ ਚਾੜੂ ਸਰਕਾਰ ਤੱਕਾ ਕਰਦੀਏ ਸਾਡੀ ਤਾਂ ਬਿਲਕੁਲ ਇਹ ਤਸਵੀਰਾਂ ਨੇ ਨਾਮਿਕਾ ਜਦੋਂ ਹੱਥ ਦੇ ਵਿੱਚ ਕਾਗਜ਼ ਨੇ ਲਗਾਤਾਰ ਇਹ ਤਸਵੀਰਾਂ ਅੰਦਰੋਂ ਸਾਹਮਣੇ ਆ ਰਹੀਆਂ ਨੇ ਕੋਣ ਹੈ ਕੋਣ ਹੈ ਕਾਹਨੂੰ ਨਹੀਂ ਆਉਂਦਾ ਹੈ ਵਾਜ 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 ਆਰਜੋ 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 ਵਾਸੀ ਵਸ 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 ਬੀਬਾ ਜੀ ਕਿੱਧਰ ਗਏ? ਉਹ ਕੌਣਾ ਹੈ? ਕਿੱਧਰ ਆਏ ਨੇ ਬੀਬਾ ਜੀ? ਸਮਝ ਨਹੀਂ ਆ ਰਹੀ ਸਮਝ ਨਹੀਂ ਆ। ਉਹ ਬੀਬਾ ਜੀ ਸਰਦਾਰ ਜੀ ਜਿਹੜਾ ਉਹ ਹੋਈ ਹੈ, ਭਾਜਪਾ ਨੇ ਲੈ ਕੇ ਆਨੇ ਮੈਂ ਲੈ ਕੇ ਨਹੀਂ ਆ। ਓ ਛੱਡਿ ਨਾ। ਓ ਛੱਡ ਓ ਆਰੇ ਇੰਦਰ ਵੀਰੇ ਫਾਲ ਓਏ ਆਪਣੇ ਹੀ ਆਹ ਇਹ ਮੈਨੂੰ ਮਾਰ ਜਾਣ ਮੈਨੂੰ ਕਿਉਂ ਚੱਕ ਕੇ ਲਾ ਗਿਆ ਬਾਹਰ ਲੈ ਗਈ ਫਾਈਲ ਜਮਤ ਰਹੇ ਜੀ ਚੱਕ ਕੇ ਲੈ ਗਈ ਜੀ ਕਿੱਥੋਂ ਦੇ ਚਾ ਮੈਂ ਕਿਤਾ ਜੀ

ਇਹ ਜੇਵੇਂ ਕੀ ਗੱਲ ਹੋਈ ਆ ਇਸ ਕੋ ਉਹ ਸਾਡੇ ਕੈਂਡੀਡੇਟ ਨੂੰ ਝੱਕੇ ਲੈ ਗਏ ਉਹਦੀ ਫਾਈਲ ਦੇਖੀ ਤੁਸੀਂ ਖੋਈ ਉਹ ਤੇ ਮੈਂ ਕੁੱਟਿਆ ਜੀ ਬਹੁਤ ਸਾਡੇ ਸਰਟੀਫਿਕੇਟ ਦੇ ਕਰਕੇ ਪੱਜ ਨੇ ਆਵਰੀ ਪਾਰਟੀ ਹਾਂ ਇਹਨਾਂ ਝੂਠ ਨਹੀਂ ਬੋਲਣਾ ਚਾਹੀਦਾ ਆਵਾਦੀ ਪਾਰਟੀ ਰਿਸ਼ਾ ਬਈ ਮੁੰਡੇ ਦਾ ਨਾਮ ਜਿਹੜਾ ਸੈਕਟਰੀ ਸੀਗਾ ਬਿੱਤੂ ਜੀ ਦਾ 50 ਜਣਾਂ ਦੇ ਛੋਟੀ ਉਮੀਦਵਾਰ ਉਮੀਦਵਾਰ ਸੀਗਾ ਛੋਟੇ ਨੰਬਰ ਦਾ ਯੈਸ ਉਹਨੂੰ ਖਿੱਚ ਕੇ ਉਹਦੇ ਕਾਗਜ਼ ਉੱਥੇ ਤੁਹਾਡੇ ਸਾਹਮਣੇ ਸਾਰੇ ਸਾਹਮਣੇ ਖਿੱਚੇ ਨੇ ਔਰ ਪੁਲਿਸ ਵਾਲਾ ਔਰ ਇੱਕ ਮੁੰਡਾ ਉਹਨੂੰ ਬਾਹਰ ਲੈ ਕੇ ਇੱਕ ਫੜ ਕੇ ਲੈ ਕੇ ਗਏ